ਮੇਰੇ ਵੱਲੋਂ ਪਿਆਰ ਭਰੀ ਸਤਿ ਸ਼੍ਰੀ ਅਕਾਲ ਜੀ। ਹੋਰ ਦੱਸੋ, ਸਭ ਠੀਕ ਹੋ? ਤੇ ਅੱਜ ਤੁਹਾਨੂੰ ਅਸੀਂ ਦਰਸ਼ਨ ਕਰਵਾਉਂਦੇ ਆਂਗੇ ਜੀ ਇੱਕ ਐਸੀ ਚੀਜ਼ ਦੇ, ਇੱਕ ਐਸੇ ਮੰਦਿਰ ਦੇ, ਜਿਹਦਾ ਇਤਿਹਾਸ ਬਹੁਤ ਵਧੀਆ ਇਤਿਹਾਸ ਆ, ਬਹੁਤ ਵੱਡਾ ਇਤਿਹਾਸ ਆ। ਬਣੇ ਰਹੋ ਵੀਡੀਓ ਦੇ ਨਾਲ, ਤੁਹਾਨੂੰ ਦੱਸ ਦਿਆਂਗੇ ਵੀ ਜਿਹੜਾ ਭਵਾਨੀਗੜ੍ਹ ਸ਼ਹਿਰ ਆ, ਉਹਦਾ ਨਾਂ ਭਵਾਨੀਗੜ੍ਹ ਕਿਉਂ ਪਿਆ, ਉਹਨੂੰ ਭਵਾਨੀਗੜ੍ਹ ਕਿਉਂ ਕਹਿੰਦੇ ਨੇ, ਕਈਆਂ ਨੂੰ ਨਹੀਂ ਪਤਾ। ਤੇ ਆਜੋ, ਬਣੇ ਰਹੋ ਵੀਡੀਓ ਦੇ ਨਾਲ, ਤੁਹਾਨੂੰ ਦੱਸਦੇ ਆਂ ਵੀ ਉਹਨੂੰ ਭਵਾਨੀਗੜ੍ਹ ਕਿਉਂ ਕਹਿੰਦੇ ਨੇਗੇ। ਆਓ ਚੱਲੀਏ। ਆ ਸਾਹਮਣੇ ਤੁਸੀਂ ਦਰਸ਼ਨ ਕਰ ਰਹੇ ਹੋ ਜੀ, ਮਾਤਾ ਭਵਾਨੀ ਦੇਵੀ ਜੀ ਦਾ ਮੰਦਿਰ ਆ ਜੀ, ਤੇ ਬਹੁਤ ਸ਼ਾਨਦਾਰ ਮੰਦਿਰ ਆ, ਤੁਸੀਂ ਦੇਖ ਸਕਦੇ ਹੋਗੇ। ਦੇਖੋ, ਬੜਾ ਵਧੀਆ ਸ਼ਾਨਦਾਰ ਮੰਦਿਰ ਬਣਾਇਆ ਹੋਇਆ ਹੈਗਾ। ਤੇ ਆਜੋ ਆਪਾਂ ਚੱਲਦੇ ਆਂਗੇ ਅੰਦਰ, ਟੇਕਦੇ ਆਂਗੇ ਮੱਥਾ ਜਾ ਕੇ। ਆਜੋ ਚੱਲਦੇ ਆਂਗੇ ਆਪਾਂ ਉੱਪਰ, ਤੁਹਾਨੂੰ ਕਰਵਾਉਂਦੇ ਆਂਗੇ ਦਰਸ਼ਨ ਮਾਤਾ ਜੀ ਦੇ। ਬਣੇ ਰਹੋ ਵੀਡੀਓ ਦੇ ਨਾਲ। ਬੜੀ ਉੱਚੀ ਜਿਹੜੀਆਂ ਪੌੜੀਆਂ ਚੜ੍ਹ ਕੇ ਆਉਣਾ ਪੈਂਦਾ, ਕਾਫੀ ਪੌੜੀਆਂ ਨੇਗੀਆਂ। ਤੇ ਆਜੋ, ਪਿੱਛੇ ਮੰਦਿਰ ਆ ਜੀ, ਜਿੰਦਾ ਲੱਗਿਆ ਹੋਇਆ ਹੈਗਾ, ਤੁਹਾਨੂੰ ਦਿਖਾਉਂਦੇ ਆਂਗੇ, ਦਰਸ਼ਨ ਕਰਵਾਉਂਦੇ ਆ ਤੁਹਾਨੂੰ ਵੀ। ਭਵਨ ਮਾਤਾ ਭਵਾਨੀ ਦੇਵੀ ਜੀ। ਕਰੋ ਜੀ ਮਾਤਾ ਜੀ ਦੇ ਦਰਸ਼ਨ। ਮਾਤਾ ਭਵਾਨੀ ਦੇਵੀ ਦੇ ਦਰਸ਼ਨ ਕਰੋ ਜੀ। ਕਾਫੀ ਹਾਈਟ ਤੇ ਹੈਗਾ ਜੀ ਮੰਦਿਰ ਇਹ, ਦੂਸਰੀ ਮੰਜ਼ਿਲ ਤੇ ਮੰਦਿਰ ਹੈਗਾ। ਦੇਖੋ, ਆ ਸਾਹਮਣੇ ਇੱਧਰ ਤਹਿਸੀਲ ਆ ਜਾਂਦੀ ਹੈਗੀ, ਤਹਿਸੀਲ ਦੇ ਲਵੀ ਮੰਦਿਰ ਹੈ ਜੀ ਬਣਿਆ ਹੋਇਆ। ਹੈ ਹੋਣੀ, ਵੱਧ ਹੋਣੀ ਹੋਊਗੀ, ਇੰਨੀ ਹਾਈਟ ਤਾਂ ਹੈਗੀ 30-40 ਫੁੱਟ ਦੀ। ਇੱਧਰ ਥਾਣਾ ਆ ਗਿਆ ਜੀ, ਭਵਾਨੀਗੜ੍ਹ ਥਾਣੇ ਤੇ ਤਹਿਸੀਲ ਦੇ ਲਾਗੇ ਹੀ ਮੰਦਿਰ ਹੈ ਜੀ। ਤੇ ਬਾਕੀ ਜਿਹੜਾ ਭਵਾਨੀਗੜ੍ਹ ਦਾ ਨਾਮ ਪਿਆ ਸੀ ਨਾ, ਇਹ ਮੰਦਿਰ ਦੇ ਉੱਤੇ, ਜਿਹੜੀ ਇਹ ਮੰਦਿਰ ਆ ਮਾਤਾ ਜੀ ਦਾ, ਇਹ ਮਾਤਾ ਜੀ ਦੇ ਨਾਮ ਦੇ ਉੱਤੇ ਨਾਮ ਪਿਆ ਸੀ ਭਵਾਨੀਗੜ੍ਹ, ਕਿਉਂਕਿ ਇਹ ਭਵਾਨੀ ਮਾਤਾ ਜੀ ਦਾ ਮੰਦਿਰ ਹੈਗਾ। ਤੇ ਇਤਿਹਾਸ ਬਹੁਤ ਲੰਮਾ ਗਾ, ਇਹਦੀ ਜਾਣਕਾਰੀ ਤੁਹਾਨੂੰ ਦੂਸਰੀ ਵੀਡੀਓ ਦੇ ਵਿੱਚ ਦਿੱਤੀ ਸੀਗੀ, ਤੁਸੀਂ ਵੀਡੀਓ ਦੇਖੀ ਹੋਣੀ ਉਹ। ਤੇ ਕਾਫੀ ਬਹੁਤ ਤਕੜਾ ਸਿਸਟਮ ਹੈਗਾ। ਭਵਾਨੀ ਮਾਤਾ ਜੀ ਦੇ ਨਾਮ ਦੇ ਉੱਤੇ ਇਹ ਮੰਦਿਰ ਦਾ ਨਾਮ ਪਿਆ ਸੀ। ਪਹਿਲਾਂ ਭਵਾਨੀਗੜ੍ਹ ਦਾ ਨਾਮ ਕੋਈ ਢੋਡੇ ਕਹਿ ਦਿੰਦਾ ਸੀਗਾ ਤੇ ਕੋਈ ਕੁਛ ਕਹਿੰਦਾ ਸੀਗਾ। ਫਿਰ ਇਹ ਮਾਤਾ ਜੀ ਦੇ ਨਾਮ ਦੇ ਉੱਤੇ ਨਾਮ ਸੀ ਜਿਹੜਾ ਭਵਾਨੀਗੜ੍ਹ, ਉਹ ਪਿਆ ਸੀਗਾ।
ਤੇ ਵੀਡੀਓ ਸ਼ੇਅਰ ਜ਼ਰੂਰ ਕਰ ਦਿਆ ਕਰੋ, ਕਿਵੇਂ ਲੱਗਿਆ ਤੁਹਾਨੂੰ ਮੰਦਿਰ ਮਾਤਾ ਜੀ ਦਾ, ਤੇ ਵੱਧ ਤੋਂ ਵੱਧ ਸ਼ੇਅਰ ਕਰੋ ਜ਼ਰੂਰ ਵੀਡੀਓ ਨੂੰ। ਤੇ ਅਸੀਂ ਉਹ ਤੋਂ ਬਾਅਦ ਬੀਜ ਦੇਖਣ ਆ ਗਏ ਤੇਗੇ। ਬਾਬਾ ਜੀ ਕਹਿੰਦੇ ਬੀਜ ਦੇਖਦੇ ਆਂਗੇ, ਤੇ ਹੁਣ ਦੇਖਦੇ ਆ ਕਾਹਦੇ ਕਾਹਦੇ ਬੀਜ ਮਿਲਦੇ ਨੇ, ਕਾਹਦੇ ਕਾਹਦੇ ਨਹੀਂ ਮਿਲਦੇ। ਤੇ ਬਾਈ ਕੋਲੇ ਆਏ ਤੇ ਦੁਕਾਨ ਦੇ ਵਿੱਚ, ਤੇ ਹੁਣ ਦੇਖਦੇ ਆਂਗੇ ਕਾਹਦਾ ਕਾਹਦਾ ਬੀਜ ਲੈਣਾ ਆਪਾਂ ਨੇ। ਤੇ ਤਕਰੀਬਨ ਹਰ ਇੱਕ ਤਰ੍ਹਾਂ ਦੇ ਬੀਜ ਨੇਗੇ, ਆਹ ਲਾਲ ਪੀਲੇ ਜਿਹੇ ਖਾਸੇ ਬੀਜ ਨੇਗੇ। ਤੇ ਚਲੋ, ਕਾਹਦਾ ਬੀਜ ਲੈਣਾ ਬਾਬਾ? ਮੂਲੀਆਂ ਦੇ। ਅਸੀਂ ਮੂਲੀਆਂ ਦੇ ਵੀ ਬੀਜ ਵੀ ਲੈਣੇ ਨੇ, ਬਾਕੀ ਹੋਰ ਦੇਖਦੇ ਹਾਂ ਗੋਭੀ ਗੋਭੀ ਦੇ ਕੋਈ ਹੋਰ ਮਿਲਦੇ ਨੇਗੇ। ਬਾਈ ਦੀ ਦੁਕਾਨ ਆ ਗਈ ਇੱਥੇ, ਫਿਰ ਦੇਖਦੇ ਹਾਂ ਕਾਹਦੇ ਕਾਹਦੇ ਮਿਲਦੇ ਨੇ। ਅਸੀਂ ਇੱਕ ਪਾਲਕ ਦੇ ਬੀਜ ਲਏ ਨੇਗੇ ਤੇ ਬਾਕੀ ਹਾਈਬ੍ਰਿਡ ਮੂਲੀ ਲਵਾਂਗੇ, ਮੂਲੀ ਦੇ ਬੀਜ ਲਵਾਂਗੇ ਹਾਈਬ੍ਰਿਡ ਵਧੀਆ, ਤੇ ਬਾਕੀ ਗੋਭੀ ਗੋਭੀ ਦੇ ਲਵਾਂਗੇ। ਹੈਂ? ਦੇਖੋ, ਬਾਈ ਦੀ ਕਾਫੀ ਵੱਡੀ ਦੁਕਾਨ ਆ ਗਈ ਭਵਾਨੀਗੜ੍ਹ ਦੇ ਵਿੱਚ। ਇਹ ਸਾਰੀਆਂ ਫੋਟੋਆਂ ਲਾਈਆਂ ਹੋਈਆਂ ਨੇ, ਜਿਨ੍ਹਾਂ ਜਿਨ੍ਹਾਂ ਨੇ ਬੀਜ ਇੱਥੋਂ ਵਧੀਆ ਗਾਜਰਾਂ ਗੁਜਰਾਂ ਦੇ ਹੋਰ ਆਪਣਾ ਸਮਾਨ ਲੈ ਕੇ ਜਾਂਦੇ ਨੇ। ਤੇ ਬਾਕੀ ਅਸੀਂ ਤੋਰੀਆ ਸਾਗ ਵੀ ਲੈ ਕੇ ਜਾਵਾਂਗੇ। ਅਸੀਂ ਟੋਟਲ 600 ਰੁਪਏ ਦੇ ਬੀਜ ਲਏ ਨੇਗੇ ਤੇ ਕਾਫੀ ਬੀਜ ਆ ਗਏ 600 ਰੁਪਏ ਦਾ, ਕਿਉਂਕਿ ਅੱਗੇ ਜਿਹੜਾ ਹੁਣ ਸਿਆਲ ਦੇ ਵਿੱਚ ਕੰਮ ਆ ਜਾਣਗੇ। ਤੇ ਚਲੋ ਬਾਕੀ ਚੱਲਦੇ ਆਂਗੇ ਹੁਣ ਉਹਦੇ ਵਿੱਚ ਚੱਲਦੇ ਆਂਗੇ ਆਪਾਂ, ਉਹਦੇ ਕੋਲ ਫਾਰਮ ਫੁਰਮ ਜੇ ਕਰਵਾਏ ਹੋਏ ਤੇ ਜਿਹੜੇ, ਤੇ ਉਹ ਵੀ ਚੱਲਦੇ ਆਂਗੇ। ਤੇ ਉਸ ਤੋਂ ਬਾਅਦ ਫਿਰ ਮਹਾਂ ਚੱਲ ਸਮੋਸੇ ਲੈਂਦੇ ਆਂਗੇ, ਸਮੋਸੇ ਲੈ ਲਏ ਤੇਗੇ। ਹੁਣ ਜਾਵਾਂਗੇ ਪਿੰਡ ਨੂੰ, ਬਸ ਜਿਹੜੇ ਇੱਕ ਦੋ ਕੰਮ ਨੇਗੇ ਛੋਟੇ ਮੋਟੇ ਉਹ ਵੀ ਨਿਬੇੜ ਲਾਂਗੇ। ਤੇ ਜਵਾਕ ਜੇ ਕਹਿੰਦੇ ਸਮੋਸੇ ਖਾਣੇ ਆਗੇ, ਮਹਾਂ ਚੱਲ ਸਮੋਸੇ ਵੀ ਅੱਜ ਲਈ ਲਓ। ਤਲੀ ਚੀਜ਼ ਵੈਸੇ ਕਰਦੀ ਤਾਂ ਖਰਾਬ ਹੀ ਹੈਗੀ। ਤੇ ਹੁਣ ਚੱਲਦੇ ਆਂਗੇ ਬਸ ਉਸ ਤੋਂ ਬਾਅਦ ਲੈ ਕੇ। ਪਾ ਦੀਂ ਵੀਰੇ, ਪੰਜ ਸਮੋਸੇ ਪਾ ਦੀਂ, ਹੈਂ। ਹਾਂ, ਚਟਨੀ ਪਾ ਦੀਂ। ਬਸ ਠੀਕ ਆ। ਤੇ ਬਸ ਲੈ ਕੇ ਸਮੋਸੇ ਉਹ ਤੋਂ ਬਾਅਦ ਚੱਲਦੇ ਆਂਗੇ ਘਰ ਨੂੰ, ਕਰ ਦਿਆਂਗੇ ਛੋਟੇ ਮੋਟੇ ਕੰਮ। ਆਪਾਂ ਗਰਮੀ ਹੋ ਰਹੀ ਹੈ ਨਾ?
ਹਾਂਜੀ, ਹਾਂ।
ਪੂਰੀ ਗਰਮੀ ਹੋ ਰਹੀ ਹੈ, ਤਪਸ਼ ਪੂਰੀ ਹੈ।
ਪੈਣੀ ਵੀ ਚਾਹੀਦੀ ਹੈ।
ਚਾਹੀਦੀ ਹੈ ਇੰਨੀ ਕਾਹਦੇ ਵਾਸਤੇ, ਮਤਲਬ ਕਿਉਂ ਪੈਣੀ ਚਾਹੀਦੀ ਹੈ?
ਸਰੀਰ ਬਣਾਉਂਦੀ ਹੈ ਇਹ।
ਇਹਦੇ ਨਾਲ ਸਰੀਰ ਬਣਦਾ ਹੈ ਨਾ ਗਰਮੀ ਨਾਲ। ਅੱਛਾ ਜੀ, ਮੀਂਹ ਵੀ ਪੈਣਾ ਚਾਹੀਦਾ ਨਾਲ।
ਉਹ ਆਪੇ ਪਾ ਦੂਗਾ ਫਿਰ।
ਜਦੋਂ ਲੋਕ ਤੰਗ ਹੋ ਗਏ।
ਉਹਦੀ ਮਰਜ਼ੀ ਆ।
ਬਾਬਾ ਕਹਿੰਦਾ ਵੀ ਜਦੋਂ ਲੋਕ ਜ਼ਿਆਦਾ ਤੰਗ ਹੋਏ ਫੇਰ ਮੀਂਹ ਪਊਗਾ। ਤੇ ਚਲੋ, ਇਹ ਮੇਰੇ ਨੇ ਵੀਰੇ? ਤੇ ਲਿਆ, ਮੈਂ ਉਰੀ ਖੜਿਆ। ਹਾਂ, ਚਟਨੀ ਪਾ ਦੇ। ਹੈਂ?
ਜਿਹੜਾ ਤੁਹਾਡੇ ਚ ਪਸੀਨਾ ਨਿਕਲੂਗਾ ਨਾ, ਉਹੀ ਬਾਰਿਸ਼।
ਉਹੀ ਭਾਫ ਬਣ ਕੇ ਉੱਡੂਗਾ, ਹਨਾ?
ਸਾਡਾ ਪਸੀਨਾ ਨਿਕਲਣਾ ਚਾਹੀਦਾ, ਮੀਂਹ ਪਵੇ ਨਾ ਪਵੇ।
ਮੀਂਹ ਪਵੇ ਨਾ। ਸਹੀ ਗੱਲ ਆ, ਬਾਬੇ ਨੇ ਬਹੁਤ ਵਧੀਆ ਵਿਚਾਰ ਦਿੱਤੇ ਨੇ।
ਸਰੀਰ ਖੁੱਲ੍ਹਾ ਰਹਿੰਦਾ ਹੈ।
ਹਾਂ। ਤੇ ਚਲੋ ਹੁਣ ਇੱਕ ਅੱਧਾ ਦੋ ਫੈਂਟੇ ਵੀ ਲੈ ਲਈਏ, ਬੈਠੇ ਬੈਠੇ ਪੀ ਲੈਂਦੇ ਆ। ਵਧੀਆ ਹੁੰਦਾ ਸਿਹਤ ਵਾਸਤੇ। ਮੌਜਾਂ ਨੂੰ ਗਰਮੀ ਜਿਹੀ ਹੋ ਰਹੀ ਆ, ਪੀਏ ਲਈਏ ਫੈਂਟਾ।